ਬੀਜੇਪੀ ਦੇ ਵਿੱਚ ਸ਼ਾਮਲ ਹੋਣ ਦਾ ਇੱਕ ਮਕਸਦ ਤੇ ਇਹ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਐਸੇ ਫੈਸਲੇ ਕੀਤੇ ਜਿਹੜੇ ਕਿ ਕੋ ਕੋਈ ਕਮਜ਼ੋਰ ਪ੍ਰਧਾਨ ਮੰਤਰੀ ਨਹੀਂ ਸੀ ਕਰ ਸਕਦਾ। ਸਰਦਾਰ ਤੇਜਾ ਸਿੰਘ ਸਮੁੰਦਰੀ ਨੇ ਸ਼੍ਰੋਮਣੀ ਕਮੇਟੀ ਨੂੰ ਹੋਂਦ 'ਚ ਲਿਆਂਦਾ। ਜਿਸ ਸਰਦਾਰ ਤੇਜਾ ਸਿੰਘ ਸਮੁੰਦਰੀ ਨੇ ਦੇਸ਼ ਲਈ, ਪੰਜਾਬ ਲਈ ਅਥਾਹ ਕੁਰਬਾਨੀਆਂ ਦੇਣ ਦੇ ਨਾਲ ਨਾਲ ਲਾਹੌਰ ਸ਼ਹਿਰ ਦੇ ਵਿੱਚ ਸ਼ਹਾਦਤ ਵੀ ਦਿੱਤੀ, ਉਸ ਪਾਰਟੀ ਨੇ ਉਸ ਉਸ ਸਿੱਖ ਸੰਘਰਸ਼ ਨੂੰ, ਸਿੱਖ ਨੂੰ ਉਮੀਦਵਾਰ ਬਣਾ ਕੇ ਮੈਂ ਸਮਝਦਾ ਪੰਜਾਬ ਦੇ ਖਾਸ ਕਰਕੇ ਸਿੱਖਾਂ ਦਾ ਉਹਨਾਂ ਨੇ ਮਨ ਜਿੱਤ ਲਿਆ। ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਉਹ ਬਣਾ ਦਿੱਤਾ ਜਿਹੜਾ ਕਿ ਪਹਿਲਾਂ ਜਨਸੰਘ ਦੇ ਵਿੱਚ ਦੀ ਸਪੋਰਟ ਤੇ, ਬੀਜੇਪੀ ਦੀ ਸਪੋਰਟ ਤੇ ਉਹ ਇਲੈਕਸ਼ਨ ਲੜਿਆ ਸੀ। ਲੋਕ ਹੈਰਾਨ ਸੀ ਕਿ ਜਿਹੜੇ ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਅਪਣਾਉਣਾ ਚਾਹੀਦਾ ਸੀ, ਉਸ ਨੂੰ ਬੀਜੇਪੀ ਨੇ ਅਪਣਾ ਲਿਆ, ਜਿਸ ਨੂੰ ਬੀਜੇਪੀ ਨੂੰ ਅਪਣਾਉਣਾ ਚਾਹੀਦਾ ਸੀ, ਉਸ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਅਪਣਾ ਲਿਆ। ਜਿਹੜੇ ਕਿ ਦੂਸਰੇ ਕੈਂਡੀਡੇਟ ਨੇ, ਉਹ ਸਾਰੇ ਕੋਈ ਦਸ ਪੜ੍ਹਿਆ ਹੈ, ਕਿਸੇ ਨੇ ਬਾਰਾਂ ਕੀਤੀਆਂ ਨੇ, ਪਲੱਸ ਟੂ ਕੀਤੀ ਹੈ, ਲੇਕਿਨ ਇਹਨਾਂ ਨੇ ਹਾਇਰ ਐਜੂਕੇਸ਼ਨ ਕੀਤੀ ਹੈ। ਸਰਦਾਰ Parkash Singh Badal ਕਹਿੰਦੇ ਹੁੰਦੇ ਸੀ ਪੰਜਾਬ ਨੂੰ ਨਿਊਯਾਰਕ ਬਣਾ ਦਿਆਂਗਾ, ਉਹ ਤੇ ਬਣਾ ਨਹੀਂ ਸਕੇ, ਪਰ ਸਰਦਾਰ ਤਰਨਜੀਤ ਸਿੰਘ ਸੰਧੂ ਪੰਜਾਬ ਦਾ ਨਕਸ਼ਾ ਚੇਂਜ ਕਰ ਦੇਣਗੇ।
ਬੀਜੇਪੀ ਦੀਆਂ ਤਾਰੀਫਾਂ ਬਹੁਤ ਹੋ ਗਈਆਂ, ਬਹੁਤ ਕੁਝ ਸੁਣ ਲਿਆ। ਕਾਂਗਰਸ ਦੀਆਂ ਕਿਹੜੀਆਂ ਬੁਰਾਈਆਂ ਸੀਗੀਆਂ ਜਿਹੜੀਆਂ ਤੁਸੀਂ ਛੱਡ ਕੇ ਕਾਂਗਰਸ ਤੇ ਬੀਜੇਪੀ ਜਾ ਗਏ?
ਸਾਬਕਾ ਮੁੱਖ ਮੰਤਰੀ Captain Amrinder Singh Congress ਪਾਰਟੀ ਛੱਡ ਗਿਆ ਤਾਂ ਦੂਸਰੇ ਨੰਬਰ ਦੀ ਲੀਡਰਸ਼ਿਪ ਆ ਗਈ, ਜਿਹੜੀ ਕਿ ਆਪਸੀ ਲੜਾਈਆਂ ਲੜ ਲੜ ਕੇ ਕਾਂਗਰਸ ਨੂੰ ਜਿਨ੍ਹਾਂ ਨੇ ਖਤਮ ਕਰ ਦਿੱਤਾ ਹੈ।
ਬੀਜੇਪੀ ਨੂੰ ਕਹਿੰਦੇ ਕਿ ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾ ਰਿਹਾ, ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਨੇ, ਤੁਸੀਂ ਜਿੱਤ ਦੀ ਗੱਲ ਕਰ ਰਹੇ ਹੋ, ਕਿਸ ਤਰੀਕੇ ਨਾਲ ਦੇਖਦੇ ਹੋ? ਕਿਸਾਨ ਜਿਹੜੇ ਵਿਰੋਧ ਕਰ ਰਹੇ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਸਮਝਾਉਣਗੇ ਬੀਜੇਪੀ ਵਾਲੇ?
ਕਿਸਾਨ ਜਿਹੜੇ ਸਹੀ ਕਿਸਾਨ ਨੇ ਉਹ ਸ਼ਾਮਲ ਹੋਏ ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਯੂਨੀਅਨਾਂ ਦੇ ਨਾਲ ਨਹੀਂ, ਕਿਸਾਨ ਯੂਨੀਅਨਾਂ ਦੇ ਨਾਲ ਨਹੀਂ, ਅਸੀਂ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਦੇ ਨਾਲ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabar Har Pal India ਤੇ ਮੈਂ ਹਾਂ Bikram Gill. ਮੇਰੇ ਨਾਲ ਨੇ ਇੰਦਰਜੀਤ ਸਿੰਘ ਬਾਸਰਕੇ, ਜੋ ਕਿ ਕਾਂਗਰਸ ਦੇ ਵਿੱਚ ਪਹਿਲੇ ਜਨਰਲ ਸੈਕਟਰੀ ਰਹੇ ਨੇ ਪੰਜਾਬ ਦੇ ਤੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਰਹੇ ਨੇ ਕਾਂਗਰਸ ਦੇ, ਪੰਜਾਬ ਕਾਂਗਰਸ ਦੇ, ਤੇ ਅੱਜ ਉਹ ਬੀਜੇਪੀ ਦੇ ਵਿੱਚ ਪਿਛਲੇ ਦਿਨੀ ਸ਼ਾਮਲ ਹੋ ਚੁੱਕੇ ਨੇ। ਆਪਾਂ ਗੱਲਬਾਤ ਕਰ ਲੈਂਦੇ ਹਾਂ। ਬਾਸਰਕੇ ਸਾਹਿਬ, ਸਵਾਗਤ ਹੈ ਤੁਹਾਡਾ ਜੀ।
Thank you.
ਅਹ ਕਿਸ ਤਰੀਕੇ ਨਾਲ ਤੁਸੀਂ ਬੀਜੇਪੀ ਚ ਆ ਗਏ, ਕਿਉਂਕਿ ਕਾਂਗਰਸ ਦੇ ਨਾਲ ਲੰਬਾ ਸਮਾਂ ਤੁਸੀਂ ਉਹਨਾਂ ਦੀ ਸੇਵਾ ਕੀਤੀ ਪਾਰਟੀ ਦੀ, ਤੇ ਬੀਜੇਪੀ 'ਚ ਕਿਵੇਂ ਆਉਣਾ ਹੋ ਗਿਆ?
ਬੀਜੇਪੀ ਦੇ ਵਿੱਚ ਸ਼ਾਮਲ ਹੋਣ ਦਾ ਇੱਕ ਮਕਸਦ ਤੇ ਇਹ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਐਸੇ ਫੈਸਲੇ ਕੀਤੇ ਜਿਹੜੇ ਕਿ ਕੋ ਕੋਈ ਕਮਜ਼ੋਰ ਪ੍ਰਧਾਨ ਮੰਤਰੀ ਨਹੀਂ ਸੀ ਕਰ ਸਕਦਾ।
ਇੱਕ ਤੇ ਉਹਨਾਂ ਦੇ ਸਖਤ ਫੈਸਲਿਆਂ ਨੇ ਮੈਨੂੰ ਪ੍ਰਭਾਵਿਤ ਕੀਤਾ। ਦੂਸਰਾ, ਜਿਹੜਾ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਜੀ ਨੂੰ ਉਮੀਦਵਾਰ ਬਣਾਇਆ। ਸਭ ਪੰਜਾਬ ਦੇ ਲੋਕ ਹੈਰਾਨ ਸੀ ਕਿ ਜਿਸ ਸਰਦਾਰ ਤੇਜਾ ਸਿੰਘ ਸਮੁੰਦਰੀ ਨੇ ਸ਼੍ਰੋਮਣੀ ਕਮੇਟੀ ਨੂੰ ਹੋਂਦ 'ਚ ਲਿਆਂਦਾ, ਜਿਸ ਸਰਦਾਰ ਤੇਜਾ ਸਿੰਘ ਸਮੁੰਦਰੀ ਨੇ ਦੇਸ਼ ਲਈ, ਪੰਜਾਬ ਲਈ ਅਥਾਹ ਕੁਰਬਾਨੀਆਂ ਦੇਣ ਦੇ ਨਾਲ ਨਾਲ ਲਾਹੌਰ ਸ਼ਹਿਰ ਦੇ ਵਿੱਚ ਸ਼ਹਾਦਤ ਵੀ ਦਿੱਤੀ, ਉਸ ਪਾਰਟੀ ਨੇ ਉਸ ਉਸ ਸਿੱਖ ਸੰਘਰਸ਼ ਨੂੰ, ਸਿੱਖ ਨੂੰ ਉਮੀਦਵਾਰ ਬਣਾ ਕੇ ਮੈਂ ਸਮਝਦਾ ਪੰਜਾਬ ਦੇ ਖਾਸ ਕਰਕੇ ਸਿੱਖਾਂ ਦਾ ਉਹਨਾਂ ਨੇ ਮਨ ਜਿੱਤ ਲਿਆ। ਜਿਹੜੀ ਕੱਲ ਸ਼੍ਰੋਮਣੀ ਅਕਾਲੀ ਦਲ, ਜਿਹੜਾ ਕਿ ਪੰਥਕ ਜਮਾਤ ਆਪਣੇ ਆਪ 'ਚ ਸਮਝਦਾ ਹੈ, ਜਿਹੜਾ ਕਿ ਪੰਥਕ ਲਿਬਾਸ ਪਾ ਕੇ ਪੰਜਾਬ ਦੇ ਤੇ ਖਾਸ ਕਰਕੇ ਸਿੱਖ ਕੌਮ ਨੂੰ ਗੁੰਮਰਾਹ ਕਰ ਰਿਹਾ ਹੈ, ਉਸ ਨੇ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਉਹ ਬਣਾ ਦਿੱਤਾ ਜਿਹੜਾ ਕਿ ਪਹਿਲਾਂ ਜਨਸੰਘ ਦੇ ਵਿੱਚ ਦੀ ਸਪੋਰਟ ਤੇ, ਬੀਜੇਪੀ ਦੀ ਸਪੋਰਟ ਤੇ ਉਹ ਇਲੈਕਸ਼ਨ ਲੜਿਆ ਸੀ। ਲੋਕ ਹੈਰਾਨ ਸੀ ਕਿ ਜਿਹੜੇ ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਅਪਣਾਉਣਾ ਚਾਹੀਦਾ ਸੀ, ਉਸ ਨੂੰ ਬੀਜੇਪੀ ਨੇ ਅਪਣਾ ਲਿਆ, ਜਿਸ ਨੂੰ ਬੀਜੇਪੀ ਨੂੰ ਅਪਣਾਉਣਾ ਚਾਹੀਦਾ ਸੀ, ਉਸ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਅਪਣਾ ਲਿਆ, ਜਿਹੜਾ ਕਿ ਉਲਟ ਮੇਲ ਆ। ਲੋਕ ਚਾਹੁੰਦੇ ਨੇ ਕਿ ਸਰਦਾਰ ਤੇਜਾ ਸਿੰਘ ਸਮੁੰਦਰੀ ਦੇ ਪੋਤਰੇ ਸਰਦਾਰ ਤਰਨਜੀਤ ਸਿੰਘ ਸੰਧੂ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ ਜਾਵੇ। ਜਿਹੜੇ ਕਿ ਦੂਸਰੇ ਕੈਂਡੀਡੇਟ ਨੇ, ਉਹ ਸਾਰੇ ਕੋਈ ਦਸ ਪੜ੍ਹਿਆ ਹੈ, ਕਿਸੇ ਨੇ ਬਾਰਾਂ ਕੀਤੀਆਂ ਨੇ, ਪਲੱਸ ਟੂ ਕੀਤੀ ਹੈ, ਲੇਕਿਨ ਇਹਨਾਂ ਨੇ ਹਾਇਰ ਐਜੂਕੇਸ਼ਨ ਕੀਤੀ ਹੈ। ਹਾਇਰ ਐਜੂਕੇਸ਼ਨ ਕਰਕੇ ਇਹ ਵੱਡੇ ਵੱਡੇ ਰੁਤਬਿਆਂ ਤੇ ਇਹਨਾਂ ਨੇ ਕੰਮ ਕਰਕੇ ਦਿਖਾਇਆ ਹੈ। ਇੱਥੋਂ ਤੱਕ ਕਿ ਅਮਰੀਕਾ, ਜਿਹੜਾ ਕਿ ਦੁਨੀਆ ਭਰ ਦਾ ਸਭ ਤੋਂ ਸ਼ਕਤੀਸ਼ਾਲੀ ਦੇਸ਼ ਹੈ, ਉਸ ਦੇ ਵਿੱਚ ਵੀ ਭਾਰਤ ਦੇ ਰਾਜਦੂਤ ਰਹਿ ਕੇ ਇਹਨਾਂ ਨੇ ਜ਼ਿੰਮੇਵਾਰੀ ਬਾਖੂਬੀ ਨਿਭਾਈ ਹੈ, ਜਿਸ ਦੇ ਕਾਰਨ ਅਮਰੀਕਾ ਦੇ ਰਾਸ਼ਟਰਪਤੀ ਔਰ ਭਾਰਤ ਦੇ ਪ੍ਰਧਾਨ ਮੰਤਰੀ ਦੇ ਵਿੱਚ ਨੇੜਤਾ ਲਿਆਉਣ ਵਾਲੇ, ਉਹਨਾਂ 'ਚ ਦੋਸਤੀ ਪੈਦਾ ਕਰਨ ਵਾਲੇ, ਦੋਨਾਂ ਦੇਸ਼ਾਂ ਦੀ ਸਾਂਝ ਪੈਦਾ ਕਰਨ ਵਾਲੇ ਉਹ ਸਰਦਾਰ ਤਰਨਜੀਤ ਸਿੰਘ ਸੰਧੂ, ਇਹਨਾਂ ਨੂੰ ਉਹ ਸਾਰਾ ਸਿਹਰਾ ਜਾਂਦਾ ਹੈ। ਇਸੇ ਕਾਰਨ ਹੀ ਅਮਰੀਕਾ ਦੇ ਵਿੱਚ ਜਿਹੜੇ ਪੰਜਾਬੀ ਰਹਿ ਰਹੇ ਨੇ, ਉਹਨਾਂ ਨੇ ਸਾਰਿਆਂ ਨੇ ਇਕੱਠਿਆਂ ਹੋ ਕੇ ਸਰਦਾਰ ਤਰਨਜੀਤ ਸਿੰਘ ਸੰਧੂ ਦੀ ਸਪੋਰਟ ਤੇ ਅੱਠ ਸੌ ਤੀਹ ਕਰੋੜ ਰੁਪਈਆ ਫੰਡ ਰਿਲੀਜ਼ ਕਰਕੇ ਦਿੱਤਾ ਇਹਨਾਂ ਨੂੰ, ਤਾਂ ਕਿ ਇਹ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਵਿੱਚ ਡਿਵੈਲਪਮੈਂਟ ਕਰਾ ਸਕਣ। ਸਰਦਾਰ ਤਰਨਜੀਤ ਸਿੰਘ ਸੰਧੂ ਜਿਹੜੇ ਕਿ ਬਹੁਤ ਸਾਫ਼ ਤੇ ਸਪਸ਼ਟ ਆਦਮੀ ਨੇ, ਜਿਹੜੇ ਕਿ ਕੋਈ ਵਲ ਫਰੇਬ ਨਹੀਂ, ਜਿਹੜੇ ਕਿ ਝੂਠ ਨਹੀਂ ਬੋਲਦੇ, ਜਿਹੜੇ ਕਿ ਲੋਕਾਂ ਨੂੰ ਗੁੰਮਰਾਹ ਨਹੀਂ ਕਰਦੇ, ਜਿਹੜੇ ਸੱਚ ਬੋਲਦੇ ਨੇ ਕਿ ਜੇ ਮੈਂ ਜਿੱਤ ਗਿਆ ਤਾਂ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਕਰ ਦਿਆਂਗਾ, ਜੇ ਮੈਨੂੰ ਤੁਸੀਂ ਜਿਤਾ ਦਿਓਗੇ ਤੇ ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਖਤਮ ਕਰ ਦਿਆਂਗਾ, ਜੇ ਤੁਸੀਂ ਮੈਨੂੰ ਜਿਤਾ ਦਿਓਗੇ ਪੰਜਾਬ ਦੀ ਐਸੀ ਡਿਵੈਲਪਮੈਂਟ ਕਰਾਂਗਾ ਕਿ ਇੱਕ ਵੱਖਰਾ, ਜਿਹੜਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਪੰਜਾਬ ਨੂੰ ਨਿਊਯਾਰਕ ਬਣਾ ਦਿਆਂਗਾ, ਉਹ ਤੇ ਬਣਾ ਨਹੀਂ ਸਕੇ, ਪਰ ਸਰਦਾਰ ਤਰਨਜੀਤ ਸਿੰਘ ਸੰਧੂ ਪੰਜਾਬ ਦਾ ਨਕਸ਼ਾ ਚੇਂਜ ਕਰ ਦੇਣਗੇ।
ਬੀਜੇਪੀ ਦੀਆਂ ਤਾਰੀਫਾਂ ਬਹੁਤ ਹੋ ਗਈਆਂ, ਬਹੁਤ ਕੁਝ ਸੁਣ ਲਿਆ। ਕਾਂਗਰਸ ਦੀਆਂ ਕਿਹੜੀਆਂ ਬੁਰਾਈਆਂ ਸੀਗੀਆਂ ਜਿਹੜੀਆਂ ਤੁਸੀਂ ਛੱਡ ਕੇ ਕਾਂਗਰਸ ਤੇ ਬੀਜੇਪੀ ਚ ਆ ਗਏ?
ਕਾਂਗਰਸ ਪਾਰਟੀ ਲੀਡਰਲੈਸ ਪਾਰਟੀ ਹੋ ਗਈ ਹੈ। ਕਾਂਗਰਸ ਪਾਰਟੀ ਦੇ ਵਿੱਚ ਕੋਈ ਪਾਇਦਾਰ ਲੀਡਰ ਨਹੀਂ ਰਿਹਾ। ਉਸ ਸਮੇਂ ਦਾ ਜਦੋਂ ਪੰਜਾਬ ਦਾ ਸਾਬਕਾ ਮੁੱਖ ਮੰਤਰੀ Captain Amrinder Singh ਕਾਂਗਰਸ ਪਾਰਟੀ ਛੱਡ ਗਿਆ ਤਾਂ ਦੂਸਰੇ ਨੰਬਰ ਦੀ ਲੀਡਰਸ਼ਿਪ ਆ ਗਈ, ਜਿਹੜੀ ਕਿ ਆਪਸੀ ਲੜਾਈਆਂ ਲੜ ਲੜ ਕੇ ਕਾਂਗਰਸ ਨੂੰ ਜਿਨ੍ਹਾਂ ਨੇ ਖਤਮ ਕਰ ਦਿੱਤਾ ਹੈ। ਉਹਨਾਂ ਦੀ ਕੋਈ ਪਾਲਿਸੀ ਨਹੀਂ ਰਹਿ ਗਈ, ਕੋਈ ਉਹਨਾਂ ਦੀ ਨੀਤੀ ਨਹੀਂ ਰਹਿ ਗਈ। ਕਾਂਗਰਸ ਦਾ ਜਿਹੜਾ ਉਮੀਦਵਾਰ ਹੈ ਗੁਰਜੀਤ ਸਿੰਘ ਔਜਲਾ, ਸੱਤ ਸਾਲ ਮੈਂਬਰ ਪਾਰਲੀਮੈਂਟ ਰਿਹਾ, ਕੋਈ ਇੱਕ ਕੰਮ ਲੋਕਾਂ ਦੇ ਸਾਹਮਣੇ ਖੜਾ ਹੋ ਕੇ ਕਹਿ ਦਵੇ ਕਿ ਆਹ ਕੰਮ ਮੈਂ ਕੀਤਾ ਹੈ। ਉਸਨੇ ਸੱਤਾਂ ਸਾਲਾਂ ਦੇ ਵਿੱਚ ਕੋਈ ਕੰਮ ਨਹੀਂ ਕੀਤਾ, ਕੋਈ ਡਿਵੈਲਪਮੈਂਟ ਨਹੀਂ ਕੀਤੀ, ਕਿਸੇ ਦਾ ਨਿੱਜੀ ਕੰਮ ਨਹੀਂ ਕੀਤਾ, ਕੋਈ ਨਸ਼ਿਆਂ ਦੇ ਸੰਬੰਧੀ ਕੋਈ ਕੰਮ ਨਹੀਂ ਕੀਤਾ, ਕੋਈ ਬੇਰੁਜ਼ਗਾਰੀ ਦੇ ਸੰਬੰਧੀ ਕੋਈ ਕੰਮ ਨਹੀਂ ਕੀਤਾ। ਔਰ ਇੱਥੋਂ ਤੱਕ ਰੌਲਾ ਪੈ ਰਿਹਾ ਏ ਕਿ ਜਿਹੜਾ ਉਹਦੇ ਘਰ ਦੇ ਸਾਹਮਣੇ ਗੰਦਾ ਨਾਲਾ ਏ, ਉਹ ਤੇ ਉਸ ਨੂੰ ਵੀ ਬੰਦ ਨਹੀਂ ਕਰਾ ਸਕਿਆ, ਜਿਹੜਾ ਕਿ ਸਰਦਾਰ ਤਰਨਜੀਤ ਸਿੰਘ ਸੰਧੂ ਨੇ ਕਿਹਾ ਕਿ ਮੈਨੂੰ ਜਿਤਾਓ, ਮੈਂ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਨਾਲਾ ਬੰਦ ਕਰਾ ਦਿਆਂਗਾ। ਜਿਸ ਆਦਮੀ ਨੇ ਕੋਈ ਕੰਮ ਹੀ ਨਹੀਂ ਕੀਤਾ ਤੇ ਕੋਈ ਹੱਕ ਵੀ ਨਹੀਂ ਉਹਨੂੰ ਲੋਕਾਂ ਦੇ ਕੋਲੋਂ ਵੋਟਾਂ ਮੰਗਣ ਦਾ, ਔਰ ਲੋਕਾਂ ਨੇ ਉਹਨਾਂ ਨੂੰ ਵੋਟ ਪਾਉਣੀ ਵੀ ਨਹੀਂ, ਲੋਕਾਂ ਨੇ ਮੂੰਹ ਫੇਰ ਲਿਆ ਉਹਨਾਂ ਦੇ ਕੋਲੋਂ। ਤੁਸੀਂ ਦੇਖੋਗੇ ਕਿ ਸਭ ਤੋਂ ਜ਼ਿਆਦਾ ਲੀਡ ਦੇ ਨਾਲ ਭਾਜਪਾ ਦਾ ਉਮੀਦਵਾਰ ਸਰਦਾਰ ਤਰਨਜੀਤ ਸਿੰਘ ਸੰਧੂ ਜਿੱਤ ਪ੍ਰਾਪਤ ਕਰਨਗੇ।
ਬੀਜੇਪੀ ਨੂੰ ਕਹਿੰਦੇ ਕਿ ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾ ਰਿਹਾ, ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਨੇ। ਤੁਸੀਂ ਜਿੱਤ ਦੀ ਗੱਲ ਕਰ ਰਹੇ ਹੋ, ਕਿਸ ਤਰੀਕੇ ਨਾਲ ਦੇਖਦੇ ਹੋ ਕਿਸਾਨ ਜਿਹੜੇ ਵਿਰੋਧ ਕਰ ਰਹੇ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਸਮਝਾਉਣਗੇ ਬੀਜੇਪੀ ਵਾਲੇ ਔਰ ਕਿਸ ਤਰੀਕੇ ਨਾਲ ਤਰਨਜੀਤ ਸੰਧੂ ਉਹਨਾਂ ਨੂੰ ਸੈਟੀਸਫਾਈ ਕਰ ਪਾਉਣਗੇ?
ਮੈਂ ਕੱਲ੍ਹ ਹੀ ਕੋਈ ਲਗਭਗ ਬਾਰਡਰ ਏਰੀਏ ਦੇ ਦਸ ਪਿੰਡਾਂ ਦਾ ਦੌਰਾ ਕੀਤਾ ਔਰ ਅਖੀਰ ਤੇ ਬਾਰਡਰ ਤੇ ਪਿੰਡ ਸ਼ੂਰਾ ਸੁਖਬੀਰ ਸਿੰਘ ਸੁੱਖ ਸ਼ੂਰੇ ਦੇ ਗ੍ਰਹਿ ਵਿਖੇ ਇੱਕ ਵਿਸ਼ਾਲ ਮੀਟਿੰਗ ਕੀਤੀ, ਜਿਸ ਦੇ ਵਿੱਚ ਕਿਸਾਨ ਜਿਹੜੇ ਸਹੀ ਕਿਸਾਨ ਨੇ ਉਹ ਸ਼ਾਮਲ ਹੋਏ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਯੂਨੀਅਨਾਂ ਦੇ ਨਾਲ ਨਹੀਂ, ਕਿਸਾਨ ਯੂਨੀਅਨਾਂ ਦੇ ਨਾਲ ਨਹੀਂ, ਅਸੀਂ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਦੇ ਨਾਲ ਆ, ਜਿਹੜਾ ਸਰਦਾਰ ਤੇਜਾ ਸਿੰਘ ਸਮੁੰਦਰੀ ਦਾ ਪੋਤਰਾ ਹੈ, ਜਿਹੜਾ ਜਿਸ ਕਾਰਨ ਜਿਹੜੀ ਸਿੱਖਾਂ ਦੀ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਅੱਜ ਹੋਂਦ ਦੇ ਵਿੱਚ ਏ ਤਾਂ ਸਰਦਾਰ ਤੇਜਾ ਸਿੰਘ ਸਮੁੰਦਰੀ ਜੀ ਕਰਕੇ ਹੋਂਦ ਦੇ ਵਿੱਚ ਏ। ਜਿਹੜੇ ਸਰਦਾਰ ਤੇਜਾ ਸਿੰਘ ਸਮੁੰਦਰੀ ਜੀ ਦੀ ਇੰਨੀ ਦੇਣ ਏ ਕਿ ਜਿਹੜਾ ਸਿੱਖਾਂ ਦੀ ਪਾਰਲੀਮੈਂਟ ਦਾ ਸੈਕਟਰੀਏਟ ਏ ਸਮੁੰਦਰੀ ਅ, ਤੇ ਸੈਕਟਰੀਏਟ ਹੈ, ਉਹਦੇ ਉੱਤੇ ਨਾਮ ਹੀ ਸਰਦਾਰ ਤੇਜਾ ਸਿੰਘ ਸਮੁੰਦਰੀ ਦੇ ਨਾਂ ਤੇ ਪ੍ਰਸਾਰਣ ਕੀਤਾ ਗਿਆ ਹੈ। ਜਦੋਂ ਲੋਕ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਂਦੇ ਨੇ ਤਾਂ ਉਹ ਸਰਦਾਰ ਤੇਜਾ ਸਿੰਘ ਸਮੁੰਦਰੀ ਦਾ ਨਾਮ ਵੀ ਪੜ੍ਹ ਕੇ ਉਹਨਾਂ ਨੂੰ ਹਮੇਸ਼ਾ ਯਾਦ ਰੱਖਦੇ ਨੇ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨੀ। ਇਸ ਸਨ ਇੰਦਰਜੀਤ ਸਿੰਘ ਬਾਸਰਕੇ, ਜੋ ਕਾਂਗਰਸ ਛੱਡ ਕੇ ਬੀਜੇਪੀ 'ਚ ਸ਼ਾਮਲ ਹੋਏ ਸਨ ਔਰ ਸਾਡੇ ਨਾਲ ਬੇਬਾਕੀ ਦੇ ਨਾਲ ਗੱਲਬਾਤ ਕੀਤੀ ਹੈ ਤੇ ਅ, ਕਾਂਗਰਸ ਦੇ ਪ੍ਰਧਾਨ ਮੰਤਰੀ ਨੂੰ ਇੱਕ ਕਮਜ਼ੋਰ ਪ੍ਰਧਾਨ ਮੰਤਰੀ ਦੱਸਦੇ ਹੋਏ ਪੀਐਮ ਮੋਦੀ ਨੂੰ ਇੱਕ ਮਜ਼ਬੂਤ ਪ੍ਰਧਾਨ ਮੰਤਰੀ ਦੱਸਿਆ। ਕੈਮਰਾਮੈਨ ਰਿਤਿਕ ਦੇ ਨਾਲ Bikram Gill, Khabar Har Pal India, Amritsar.